ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਗੁਰਦੁਆਰਾ ਦਿੱਲੀ ਤੋਂ ਬਾਹਰ ਹੈ, ਛੇਵੇਂ ਪਾਤਸ਼ਾਹ ਜੀ ਦਾ। ਆਪਾਂ ਇੱਥੇ ਪਹੁੰਚੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਨਗਰ ਕੀਰਤਨ ਹੋ ਰਿਹਾ ਹੈ ਗੁਰਦੁਆਰੇ ਵਿੱਚ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ। ਇਹ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ, ਦਿੱਲੀ ਤੋਂ ਬਾਹਰ ਹੈ। ਬਹੁਤ ਹੀ ਇਤਿਹਾਸਕ ਗੁਰਦੁਆਰਾ ਹੈ। ਮਹਾਰਾਜ ਛੇਵੇਂ ਪਾਤਸ਼ਾਹ ਜੀ ਇੱਥੇ ਆਏ ਸਨ ਔਰ ਬਾਬਾ ਬੁੱਢਾ ਜੀ ਵੀ ਇੱਥੇ ਆਏ ਸਨ। ਉਹਨਾਂ ਦਾ ਸਥਾਨ ਬਾਹਰ ਰੋਡ ਤੇ ਕੋਈ ਖੂਹ ਬਣਿਆ ਹੈ, ਖੂਹ ਦੀ ਰੋਡ ਦੇ ਉੱਤੇ ਬਣਿਆ ਹੈ ਖੂਹ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ। ਅਖੰਡ ਪਾਠ ਚੱਲ ਰਹੇ, ਅੱਜ ਭੋਗ ਪੈਣੇ ਹਨ। ਨਗਰ ਕੀਰਤਨ, ਪ੍ਰਭਾਤ ਫੇਰੀਆਂ ਨਿਕਲੀਆਂ ਹਨ। ਅੱਜ ਇੱਥੇ ਹੀ ਗੁਰਦੁਆਰੇ ਵਿੱਚ ਹੀ ਨਗਰ ਕੀਰਤਨ ਹੋ ਰਿਹਾ ਹੈ। ਆਪ ਦਰਸ਼ਨ ਕਰੋ ਜੀ, ਸਾਧ ਸੰਗਤ ਜੀ, ਦਰਸ਼ਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।